ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਕੱਲ੍ਹ ਅਸੀਂ ਨਾ ਸੇਵਾ ਕਰਨ ਗਏ ਸੀਗੇ ਇੱਧਰ ਟਾਂਡਾ ਕਾਹਨਾ ਗੁਰਦਾਸਪੁਰ ਸਾਈਡ ਪਿੰਡ ਨੇ, ਜਿੱਥੇ ਹੜ੍ਹਾਂ ਦੀ ਬਹੁਤ ਜ਼ਿਆਦਾ ਮਾਰ ਵੱਜੀ ਸੀਗੀ ਤੇ ਸਾਨੂੰ ਇੱਕਦਮ ਹੀ ਉੱਥੋਂ ਮੁੜਨਾ ਪਿਆ। ਉਹ ਹੁਣ ਮੁੜਨਾ ਕਿਉਂ ਪਿਆ ਇੱਕਦਮ? ਪੂਰਾ ਸਮਾਨ ਆਪਾਂ ਉਦਾਂ ਦਾ ਉਦਾਂ ਹੀ ਵਾਪਸ ਲਿਆਂਦਾ, ਕੁਛ ਨਹੀਂ ਵੰਡ ਕੇ ਆਏ। ਹੋਇਆ ਕੀ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਮੈਂ ਤੇ ਸੰਦੀਪ ਇੱਕ ਵਾਰੀ ਫੇਰ PARENTS ਬਣਨ ਵਾਲੇ ਆ। ਤੇ ਅਸੀਂ ਨਾ ਕੱਲ੍ਹ ਸੇਵਾ ਲੈ ਕੇ ਗਏ ਸੀਗੇ ਤੇ ਉੱਥੇ ਅਜੇ ਪਹੁੰਚੇ ਹੀ ਆ ਜੀ, ਆਪਾਂ ਲਿਫਾਫੇ ਲਫੂਫੇ ਆਪਣੇ ਖੋਲ੍ਹੇ ਨਹੀਂ ਤੇ ਉਦੋਂ ਹੀ ਮੈਨੂੰ ਸੰਦੀਪ ਦਾ ਫੋਨ ਆ ਗਿਆ ਕਿ ਕਹਿੰਦੇ ਇਦਾਂ ਕਰਕੇ ਵੀ ਐਮਰਜੈਂਸੀ ਆ, ਜਲਦੀ ਘਰ ਆਓ। ਤੇ ਮੈਂ ਫਿਰ ਫਟਾਫਟ ਘਰ ਆਇਆ, ਪੂਰੀ ਮਤਲਬ ਗੱਡੀ ਵੀ ਬਹੁਤ ਤੇਜ਼ ਚਲਾਈ, ਨਹੀਂ ਤੇਜ਼ ਉਹਦਾ ਚਲਾਉਣੀ ਨਹੀਂ ਚਾਹੀਦੀ ਮੈਨੂੰ। ਤੇ ਕਿਉਂਕਿ ਆਪਾਂ ਦੂਰ ਵੀ ਕਾਫੀ ਨਿਕਲ ਗਏ ਸੀਗੇ, ਆਪਾਂ ਨੇੜੇ ਤੇੜੇ ਦੇ ਪਿੰਡਾਂ ਵਿੱਚ ਮਤਲਬ ਕਾਫੀ ਦਿਨਾਂ ਤੋਂ ਸੇਵਾ ਕਰਦੇ ਪਏ ਆ, ਨੇੜੇ ਤੇੜੇ ਦੇ ਆਪਾਂ ਸਾਰੇ ਪਿੰਡ ਕਵਰ ਕਰ ਲਏ ਸੀਗੇ। ਤੇ ਕੱਲ੍ਹ ਅਸੀਂ ਥੋੜ੍ਹੇ ਦੂਰ ਨਿਕਲ ਗਏ ਸੇਵਾ ਕਰਦੇ ਕਰਦੇ। ਤੇ ਫਿਰ ਫਟਾਫਟ ਮੈਂ ਉੱਥੋਂ ਆਇਆ, ਨਾਲ ਮੇਰੇ ਯਾਰ ਸੀਗੇ ਦੋ, ਤੇ ਉਹਨਾਂ ਨੂੰ ਵੀ ਮੈਂ ਰਸਤੇ ਵਿੱਚ ਹੀ ਲਾਹ ਤਾ। ਆ ਕੇ ਮੈਂ ਸੰਦੀਪ ਨੂੰ ਫਿਰ ਲੈ ਕੇ ਗਿਆ ਹਸਪੀਟਲ ਤੇ ਮਤਲਬ ਅੱਧੇ ਕੁ ਘੰਟੇ ਵਿੱਚ ਹੀ ਆਪਾਂ ਨੂੰ ਖੁਸ਼ਖਬਰੀ ਮਿਲ ਗਈ। ਤੇ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਅਸੀਂ ਕਾਫੀ ਵਾਰੀ ਵਲੌਗ ਪਾਇਆ ਸੀਗਾ ਕਿ ਮਤਲਬ ਕਿ ਸਾਨੂੰ ਬੇਟੀ ਚਾਹੀਦੀ ਆ, ਬੇਟੀ ਚਾਹੀਦੀ ਆ। ਤੇ ਉਹ ਥੋੜ੍ਹਾ ਜਿਹਾ ਬਸ ਸਾਨੂੰ ਲੱਗਾ ਕਿ ਬੇਟੀ ਸਾਨੂੰ ਰੱਬ ਨੇ ਫੇਰ ਨਹੀਂ ਦਿੱਤੀ। ਹੁਣ ਮੈਂ ਚਾਹ ਲੈ ਕੇ ਚੱਲਿਆ ਵਾਂ ਹਸਪੀਟਲ, ਕਿਉਂਕਿ ਇੱਕ ਚੀਜ਼ ਨਾ ਹੋਰ ਹੈਗੀ ਆ ਕਿ ਸਾਡੇ ਹੈਗੇ ਸੀਗੇ TWINS. ਇੱਥੇ ਮੈਂ ਨਾਲ ਨਾਲ ਵੀਡੀਓ ਚਲਾਈ ਜਾਂਦਾ ਆ। ਸਾਡੇ ਹੈਗੇ ਸੀਗੇ TWINS, ਸਾਨੂੰ ਇਹ ਸੀਗਾ ਕਿ ਚੱਲ ਜਾਂ ਤੇ ਦੋਨੇ ਬੇਟੀਆਂ ਹੋ ਜਾਣਗੀਆਂ, ਚੱਲ ਜੇ ਦੋਨੇ ਬੇਟੀਆਂ ਨਾ ਹੋਈਆਂ ਤੇ ਇੱਕ ਬੇਟੀ ਤੇ ਇੱਕ ਬੇਟਾ, ਕਿਉਂਕਿ ਸੰਦੀਪ ਵੀ TWINS ਆ ਤੇ ਸੰਦੀਪ ਹੁਣੀ ਵੀ ਭੈਣ ਭਰਾ ਹੀ ਹੋਏ ਸੀਗੇ। ਤੇ ਇੱਕ ਜਿਹੜਾ ਇਹਦਾ TWINS ਬ੍ਰਦਰ ਆ ਸੰਦੀਪ ਦਾ, ਉਹ ਇਸ ਟਾਈਮ ਕੈਨੇਡਾ ਆ। ਤੇ ਸਾਨੂੰ ਵੀ ਇਹ ਸੀਗਾ ਕਿ ਚੱਲ ਮਤਲਬ ਦੋ ਚਾਂਸ ਹੈਗੇ ਆ, ਜਾਂ ਦੋਨੇ ਬੇਟੀਆਂ ਹੋ ਜਾਣਗੀਆਂ ਤੇ ਜਾਂ ਇੱਕ ਬੇਟੀ ਇੱਕ ਬੇਟਾ। ਤੇ ਪਰ ਉਹ ਜਦੋਂ ਨਰਸ ਨੇ ਬਾਹਰ ਆ ਕੇ ਸਾਨੂੰ ਦੱਸਿਆ ਆ ਕਿ ਭਾਜੀ, ਉਹਨਾਂ ਨੇ ਤੇ ਆਪਣੇ ਵੱਲੋਂ ਬੜੀ ਖੁਸ਼ੀ ਨਾਲ ਦੱਸਿਆ ਕਿ ਭਾਜੀ ਵਧਾਈਆਂ ਹੋਣ ਬਹੁਤ ਬਹੁਤ ਕਿ ਦੋਨੇ ਬੇਟੇ ਹੋਏ ਆ। ਤੇ ਪਰ ਮੇਰਾ ਮਤਲਬ ਮੈਨੂੰ ਖੁਸ਼ੀ ਜਿਹੀ ਨਹੀਂ ਹੋਈ ਇੰਨੀ। ਚਲੋ ਮਤਲਬ ਜੋ ਵੀ ਰੱਬ ਨੇ ਦਿੱਤਾ ਵਾ ਉਸ ਚੀਜ਼ ਦੀ ਤੇ ਖੁਸ਼ੀ ਆ, ਪਰ ਇੱਕ ਬੰਦੇ ਦੀ ਜਿੱਦਾਂ ਐਕਸਪੈਕਟੇਸ਼ਨ ਹੁੰਦੀ ਆ ਨਾ ਕਿ ਯਾਰ ਇੱਕ ਬੇਟੀ ਹੁੰਦੀ ਜਾਂ ਦੋਵੇਂ ਬੇਟੀਆਂ ਹੋ ਜਾਂਦੀਆਂ, ਤੇ ਉਹ ਥੋੜ੍ਹਾ ਜਿਹਾ ਮੈਨੂੰ ਹੋਰ ਤਰ੍ਹਾਂ ਲੱਗਾ। ਤੇ ਉਹ ਨਰਸ ਨੇ ਮੈਨੂੰ ਕਿਹਾ, ਕਹਿੰਦੇ ਤੁਹਾਨੂੰ ਖੁਸ਼ੀ ਨਹੀਂ ਹੋਈ ਮਾਸਾ ਵੀ? ਤੇ ਫਿਰ ਮੈਂ ਉਹਨੂੰ ਕਿਹਾ, ਮੈਂ ਕਿਹਾ ਨਹੀਂ ਨਹੀਂ, ਖੁਸ਼ੀ ਵਾਲੀ ਗੱਲ ਨਹੀਂ ਆ, ਤੇ ਕਿ ਅਸੀਂ ਸੋਚਿਆ ਸੀਗਾ ਕਿ ਸਾਨੂੰ ਇੱਕ ਬੇਟੀ ਚਾਹੀਦੀ ਸੀਗੀ, ਪਰ ਚਲੋ ਠੀਕ ਆ ਜਿੱਦਾਂ ਵੀ ਆ। ਤੇ ਇਹ ਕੁਛ ਵੀਡੀਓਜ਼ ਆ ਅੱਗੇ ਮੈਂ ਪਲੇ ਕਰਕੇ ਤੁਹਾਨੂੰ ਦਿਖਾਉਣਾ ਆ। ਉੱਦਾਂ ਇਹ ਆ ਕਿ ਸੰਦੀਪ ਵੀ ਬਿਲਕੁਲ ਠੀਕ ਠਾਕ ਆ ਤੇ ਦੋਵੇਂ ਬੇਟੇ ਵੀ ਠੀਕ ਠਾਕ ਆ। ਤੇ ਹੁਣ ਤਿੰਨ ਤਿੰਨ ਭਰਾ ਹੋ ਗਏ ਆ ਤੇ ਇੱਕ ਛੋਟੇ ਬ੍ਰਦਰ ਦਾ ਬੇਟਾ ਆ ਤੇ ਇੱਕ ਸਾਡੀ ਬੇਟੀ ਆ ਅਸੀਸ। ਹੁਣ ਚਾਰ ਚਾਰ ਭਰਾਵਾਂ ਦੀ ਇੱਕੋ ਇੱਕੋ ਭੈਣ ਹੋ ਗਈ ਆ ਤੇ ਵਧੀਆ ਹੋ ਗਿਆ, ਸਾਰੇ ਜਾਣੇ ਉਹਨੂੰ ਪ੍ਰੋਟੈਕਟ ਕਰਿਆ ਕਰਨਗੇ।
ਤੇ ਬਸ ਇੰਨੀ ਕੁ ਗੱਲ ਤੁਹਾਡੇ ਨਾਲ ਸ਼ੇਅਰ ਕਰਨੀ ਸੀਗੀ।
ਭਲੇ ਬੁਰੇ ਕੀ ਪੀਰ ਪਛਾਨਤ,
ਚੀਟੀ ਤੇ ਕੁੰਚਰ ਅਸਥੂਲਾ।
ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ।
ਸੰਤਨ ਦੁਖ ਪਾਏ ਤੇ ਦੁਖੀ।
ਸੁਖ ਪਾਏ ਸਾਧਨ ਕੇ ਸੁਖੀ।
ਏਕ ਏਕ ਕੀ ਪੀਰ ਪਛਾਨੈ।
ਘਟ ਘਟ ਕੇ ਪਟ ਪਟ ਕੀ ਜਾਣੈ।
ਜਬ ਉਦਕਰਖ ਕਰਾ ਕਰਤਾਰਾ।
ਪ੍ਰਜਾ ਧਰਤ ਤਬ ਦੇਹ ਅਪਾਰਾ।
ਜਬ ਆਕਰਖ ਕਰਤ ਹੋ ਕਬਹੂੰ।
ਤੁਮ ਮੈਂ ਮਿਲਤ ਦੇਹ ਧਰ ਸਭਹੂੰ।
ਤਾ ਕੇ ਤਾਪ ਨਿਕਟ ਨਹੀਂ ਆਵੈ।
ਰੱਛਾ ਹੋਏ ਤਾਹਿ ਸਭ ਕਾਲਾ।
ਦੁਸ਼ਟ ਅਰਿਸ਼ਟ ਟਰੇ ਤਤਕਾਲਾ।
ਕਿਰਪਾ ਦ੍ਰਿਸ਼ਟਿ ਤਨ ਜਾਹਿ ਨਿਹਰਿਹੋ।
ਤਾ ਕੇ ਤਾਪ ਤਨਕ ਮੋ ਹਰਿਓ। ਇੱਧਰ ਇੱਧਰ ਇੱਧਰ।
ਰੋਈ ਜਾਂਦੇ ਭਰਾ, ਦੁੱਧ ਲੈਣਾ।
ਤੂੰ ਵੀ ਏਦਾਂ ਦਾ ਹੀ।
ਆਹ ਤੇਰੇ ਵਰਗਾ ਹੀ ਮੇਰਾ।
ਤੂੰ ਭਰਾ ਹੀ ਆ ਗਈ।
ਆਹ ਲਓ ਫੜੋ ਦੁੱਧ ਦੁੱਧ ਜੋ ਵੀ ਹੈ।
ਤੂੰ ਭਰਾ।
ਲਿਆ, ਰੋਈ ਜਾਂਦੇ ਆ।
ਠੰਡ ਅਜੇ ਵੀ ਲੱਗੀ ਜਾਂਦੀ ਆ। ਦੋ ਕੰਬਲ ਪਾ ਤੇ ਘਰੇ ਹਨਾ।
ਹਾਂ, ਕੰਬਣ ਡਈ ਉਹ ਟੀਕੇ ਦਾ ਕਰਕੇ ਕਹਿੰਦੀ ਥੋੜਾ ਚਿਰ।
ਨਮਨ ਨਾ ਬੋਤਲ ਫੜ ਕੇ ਰੱਖੀ। ਹੂੰ।
ਕਿਉਂ?
ਘੋਲ ਕੇ ਦੇ ਦੁੱਧ ਛੇਤੀ। ਪਾਣੀ ਗਰਮ ਪਾ ਲਿਆਂਦਾ ਵਾ? ਹੈਂ? ਗਰਮ ਪਾਣੀ ਪਾ ਲਿਆਂਦਾ ਸੀ?
ਹਾਂਜੀ ਹਾਂਜੀ, ਪਾ ਲਓ। ਇਹ ਛੋਟਾ ਹੀ ਉਹ, ਇਹ ਵੱਡਾ ਹੀ ਉਹ।
ਇਹ ਵੱਡਾ, ਛੋਟਾ।
ਉਹ ਦੂਜਾ ਛੋਟਾ। ਕੀ ਨਾਮ ਰੱਖਣਾ ਇਹਦਾ?
ਇਹਦਾ ਨਾਮ ਮਨਵੀਰ।
ਹਾਂਜੀ, ਲਿਆਂਦਾ ਲਿਆਂਦਾ।
ਪਰਸੋਂ।
ਨਹੀਂ ਨਹੀਂ ਪਿਆ ਹਜੇ।
ਪਰਸੋਂ ਚੱਲ ਜੀ, ਠੀਕ ਆ।
ਪਰਸੋਂ ਉਹਨਾਂ ਨੂੰ ਘਰ ਆ ਜਾਣਾ।
ਨੀਂਦ ਵੀ ਆਉਣ ਲੱਗ ਪਈ।
ਫਿਰ ਮੈਂ ਘਰ ਜਾ ਵੇਖ ਕੇ ਜਾਊਂਗਾ। ਕਦੋਂ ਆਉਣਾ?
ਭੁੱਖ ਲੱਗੀ ਤਾਂ ਹੀ ਰੋਣ ਡਿਆ।
ਪੀਂਦੇ ਪੀਂਦੇ।
ਰੱਜ ਕੇ ਤੇ ਹੁਣ ਇਹਨਾਂ ਨੇ ਸੌਂ ਜਾਣਾ।
ਉੱਥੇ ਕੁਰਸੀਆਂ।
ਬਸ ਕਰਾਂ ਫਿਰ।
ਥੋੜੇ ਦਿਨ ਤੇ ਹਜੇ ਮੈਨੂੰ ਵੀ ਇੱਥੇ ਹੀ ਸੌਣਾ ਪੈਣਾ।
ਕਿੱਦਾਂ ਇਹਦੇ ਮੋਢੇ ਕਿੱਦਾਂ ਲਾਉਣਾ, ਇੰਨਾ ਪਤਲਾ ਜਿਹਾ?
ਇੱਦਾਂ ਹੀ ਬਸ, ਏਦਾਂ ਤਾਂ ਨੂੰ ਕਰਕੇ ਇੱਥੇ ਇੱਦਾਂ ਕਰਦੇ ਬਸ।
ਇਦਾਂ?
ਤੂੰ ਬੱਲੇ।
ਤਾਂ ਹੀ ਕਰਨਾ ਸਿਰ।
ਤੂੰ ਡੁੰਗੜੇ। ਕੀ ਕਰਨ?
ਨਾ।
ਦੇਖੋ ਭਲਾ ਡਕਾਰ ਮਾਰਦੇ।
ਖੁਸ਼ੀ ਦੀ ਕਿਤੇ ਹੱਦ ਨਹੀਂ ਹੋਈ।
ਇੰਨੇ ਤੇ ਮਾਰਦਾ ਘਰੇ।
ਇਹਨੂੰ ਮਾਰਿਆ।
ਇਹਨੇ ਵੀ ਮਾਰਤਾ।
ਆਵਾਜ਼ ਆਈ ਹੋਈ। ਨਹੀਂ, ਇਹਨੂੰ।
ਤਾਂ ਜ਼ਿਆਦਾ ਹੀ ਰੋਣ ਡਏ।
ਨਾਲ ਨਾਲ ਹੀ ਹੋ ਜਾਂਦੇ।
ਤੂੰ ਉੱਠ ਜਾ।
ਹੂੰ।
ਉੱਠ ਜਾ ਨਹੀਂ।
ਉੱਠਣਗੇ, ਸੁੱਤੇ ਆ ਹੁਣ, ਉੱਠਣਗੇ ਫਿਰ ਸੌਂ ਕੇ।
ਤੇਰੇ ਵਾਂਗੂ 5 ਮਿੰਟ, 5 ਮਿੰਟ।
ਤੇਰੇ ਵਾਂਗੂ ਕਰਿਆ ਕਰਨਾ ਉਹਨਾਂ ਨੇ, 5 ਮਿੰਟ ਰੁਕ ਜਾਓ, 5 ਮਿੰਟ, ਹੈਨਾ?
ਚਲੋ ਜੀ, ਨਾਨੂ ਨਾਨੇ ਆ ਗਏ। ਸਤਿ ਸ਼੍ਰੀ ਅਕਾਲ।
ਤੇਰਾ ਕੀ ਓਏ।
ਵਧਾਈਆਂ ਮਾਮੇ ਨੂੰ, ਮਾਮੇ ਨੂੰ ਮੈਂ ਕਿਹਾ ਵਧਾਈਆਂ।
ਵੀਡੀਓ ਬਣਾ ਲਾ ਮਰਜੀ ਵੀਡੀਓ। ਓਏ ਇੱਧਰ ਨੂੰ।
ਆ ਸੁੱਤੇ ਬੜਾ ਰੋਂਦੇ, ਹੁਣ ਦੁੱਧ ਪਿਆ ਤੇ ਹੁਣ।
ਲਓ ਜੀ, ਮੁੰਡਿਆਂ ਦੇ ਨਾਨਕੇ ਆ ਗਏ।
ਤਾਈਓ ਟਾਈਮ ਲਾਇਆ ਇਹਨੇ।
ਨਾ ਨਾ, ਖੋਲੀ ਨਾ, ਖੋਲੀ ਨਾ।
ਖਲੋ ਨਾ ਜੀ।
ਸਤਿ ਸ਼੍ਰੀ ਅਕਾਲ ਮੰਮੀ ਜੀ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਕਿੱਦਾਂ?
ਹਾਂਜੀ।
ਜਾਣਾ।
ਉਹ ਖਲੋ ਜਾ ਯਾਰ, ਇੱਥੇ ਥੋੜਾ ਲੱਗ।
ਇਹ ਖਿਡੌਣਾ ਇਹ ਵੱਡਿਆਂ ਵਾਲਾ ਵਾ। ਦੇਖਿਓ ਦੇਖਿਓ, ਥੱਲੇ ਰੱਖ ਦੋ ਬੋਤਲ, ਨਹੀਂ ਥਾ।
ਪਾਣੀ ਦਿਓ।
ਬਹਿ ਜਾ ਅਮਨ, ਇੱਧਰ ਹੀ ਬਹਿ ਜਾ।
ਪਾਣੀ ਦਿਓ।
ਠੀਕ ਹੈ।
ਇਹ ਤੇ ਇੱਕ ਗੁੜੀਆ ਮੰਗਦੇ ਸੀ ਤੇ
ਠੰਡ ਹੋਈ ਠੀਕ ਸਹੀ ਕਿ ਨਹੀਂ? ਪਿਆ ਫਰਕ ਮਾੜਾ ਜਿਹਾ?
ਹਾਂ।
ਗੁੜੀਆ ਦੀ ਰੀਝ ਹੀ ਹੈ।
ਤੇਰੇ ਕੋਲ ਰੋਇਆ ਇੱਥੇ ਹੁਣ ਜਿੱਦਾਂ ਤੂੰ ਮਾਰਿਆ ਨੀ, ਸਾਡੇ ਕੋਲ ਰੋਇਆ ਨੀ।
ਅੱਗੇ ਸਾਰਾ ਸੂਟ ਲਵਾ। ਮੈਂ ਸਾਰਾ ਸੂਟ ਲਵਾ।
ਕੀ ਸੂਟ? ਹਾਂ। ਰਾਤ ਸੁੱਤੇ ਰਹੇ ਦੋਵੇਂ ਜਣੇ ਫਿਰ?
ਹੂੰ। ਨਹੀਂ, ਉਹ ਉੱਠਿਆ।
5:30 ਉੱਠਿਆ, ਮਾੜਾ ਮੋਟਾ ਕਰਦਾ ਰਿਹਾ, ਮੈਨੂੰ ਨੀ ਪਤਾ ਪਰ।
ਹੂੰ।
ਸੋ ਜਾਂਦਾ ਚੂਚੂ।
ਤੇ ਦੁੱਧ ਦੁੱਧ ਉਹੀ ਰਾਤ ਦਾ ਪੀਤਾ ਜਿਹੜਾ?
8:30 ਵਜੇ ਦਾ ਪੀਤਾ, 5:30 ਵਜੇ ਪਿਆ।
ਉਹਨੇ ਪੀ ਲਿਆ ਸੀ, ਇਹਨੇ ਹੁਣ ਪੀਤਾ, ਰਾਤ ਦਾ ਪੀ ਲਿਆ।
ਆਹੋ, ਉਹਨੂੰ ਇੱਕ ਵਾਰੀ ਪਿਆਤਾ ਸੀਗਾ।
ਹੂੰ।
ਤੈਨੂੰ ਹੁਣ ਧੱਕੇ ਨਾਲ ਪਿਆਇਆ।
ਹੋਰ
ਹੁਣ ਵੀ ਧੱਕੇ ਨਾਲ ਉਠਾ ਕੇ ਪਿਆਇਆ ਇਹਨੂੰ।
ਚਾਹ
ਚੱਲ ਠੰਡੀ ਕਰ ਲੈ।
ਠੰਡੀ ਹੋ ਲੈਂਦੀ ਥੋੜਾ।
ਹਾਂਜੀ।
ਮੈਂ ਵੀ ਪੀਣਾ ਘੁੱਟ।
ਮਾਸਾ ਮਾਸਾ।
ਆਹ ਵੀ ਬੋਤਲ
ਥੱਲੇ ਨੂੰ ਕਰ ਦੋ, ਥੱਲੇ ਨੂੰ ਕਰ ਦੋ। ਬਾਥਰੂਮ ਪੈਡ ਚੇਂਜ ਕਰ ਗਈ। ਉਹ ਚਾਹ ਦੇ ਕੇ ਆਉਂਦੀ ਆ, ਮੈਂ ਚੇਂਜ ਕਰਾ ਲਾਂ। ਠੀਕ ਹੈ, ਜ਼ਿਆਦਾ ਤਾਂ ਨਹੀਂ ਨਾ ਕੋਈ।
ਹੋਰ ਉੱਠ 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 ਉੱਠ, ਹੋਰ ਪੀ ਲੈ ਘੁੱਟ।
ਦੁੱਧ ਕੀ ਹੋਇਆ?
ਮਾਸਾ ਮਾਸਾ ਪੀਂਦੇ ਦੁੱਧ ਤੇ।
ਅਰੇ ਬਹੁਤ ਬੱਚੇ ਆਉਂਦੇ ਠਾਕ ਸੁਣੀ।
ਹਾਂਜੀ, ਤੁਸੀਂ ਵੀਡੀਓ ਸਾਰੀਆਂ ਦੇਖ ਲਈਆਂ ਤੇ ਬਹੁਤ ਖੁਸ਼ੀ ਵਾਲੀ ਗੱਲ ਆ। ਤੇ ਬਾਕੀ ਇਹ ਆ ਕਿ ਜਿਹੜੀ ਆਪਣੀ ਸੀਰੀਜ਼ ਚੱਲਦੀ ਪਈ ਆ ਪੇਕਿਆਂ ਦੀ ਚੌਧਰ, ਉਹਦੇ ਵਿੱਚ ਹੁਣ ਸ਼ਾਇਦ 4-5 ਦਿਨ ਦਾ ਗੈਪ ਪੈ ਜੇ, ਤੇ ਇਸ ਕਰਕੇ ਤੁਸੀਂ ਵੀ ਸਾਰੇ ਜਾਣੇ ਸਾਥ ਦਿਓ। ਤੇ ਬਾਕੀ ਅਸੀਂ ਕੋਸ਼ਿਸ਼ ਹੀ ਕਰਾਂਗੇ ਕਿ ਯਾਰ ਜਲਦੀ ਤੋਂ ਜਲਦੀ ਸੀਰੀਜ਼ ਨੂੰ ਆਪਾਂ ਲਾਈਨ ਤੇ ਲੈ ਕੇ ਆਈਏ, ਕੰਟੀਨਿਊ ਕਰੀਏ, ਕਿ ਜ਼ਿਆਦਾ ਗੈਪ ਨਾ ਪਾਵੇ। ਪਰ ਤੁਹਾਨੂੰ ਪਤਾ ਹੀ ਆ ਕਿ ਅਜੇ ਸੰਦੀਪ ਨੂੰ ਹਸਪੀਟਲੋਂ ਛੁੱਟੀ ਮਿਲਣੀ ਆ ਤੇ ਮੈਨੂੰ ਵੀ ਕਾਫੀ ਮਤਲਬ ਕਦੀ ਹਸਪੀਟਲ ਕਦੀ ਘਰ, ਕਦੀ ਹਸਪੀਟਲ ਕਦੀ ਘਰ, ਫਿਰ ਨਮਨ ਨੂੰ ਵੀ ਦੇਖਣਾ ਪੈਂਦਾ ਵਾ। ਤੇ ਇਸ ਕਰਕੇ ਥੋੜ੍ਹਾ ਜਿਹਾ ਤੁਹਾਡਾ ਸਾਥ ਚਾਹੀਦਾ ਵਾ। ਤੇ ਬਾਕੀ ਇਹ ਆ ਕਿ ਵਲੌਗ ਵਗੈਰਾ ਅਸੀਂ ਪਾਉਂਦੇ ਰਵਾਂਗੇ ਕਿ ਸੰਦੀਪ ਦਾ ਕਿੱਦਾਂ ਆ ਤੇ ਬੱਚਿਆਂ ਦਾ ਕਿੱਦਾਂ ਵਾ। ਤੇ ਬਾਕੀ ਨਮਨ ਨੇ ਇੱਕ ਨਾਮ ਸੋਚਿਆ ਸੀਗਾ ਬੱਚੇ ਦਾ, ਕਿਉਂਕਿ ਸਾਨੂੰ ਪਤਾ ਨਹੀਂ ਸੀਗਾ ਕਿ ਇਹਨੂੰ ਦੱਸਿਆ ਨਹੀਂ ਸੀ ਆਪਾਂ ਤੇ ਨਾ ਹੀ ਤੁਹਾਨੂੰ ਦੱਸਿਆ ਸੀਗਾ ਕਿਸੇ ਵੀ ਵਲੌਗ ਪਾ ਕੇ। ਤੇ ਇੱਕ ਨਾਮ ਆਪਾਂ ਸੋਚਿਆ ਸੀਗਾ ਮਨਵੀਰ, ਤੇ ਹੁਣ ਦੋ ਦੋ ਆ ਬੇਟੇ। ਤੇ ਤੁਸੀਂ ਵੀ ਸਾਰੇ ਜਣੇ ਨਾਮ ਜ਼ਰੂਰ ਸੁਜੈਸਟ ਕਰਿਓ ਕਮੈਂਟ ਕਰਕੇ ਕਿ ਅਸੀਂ ਦੋਵਾਂ ਦਾ ਕੀ ਨਾਮ ਰੱਖੀਏ। ਤੇ ਬਸ ਇਹੀ ਆ, ਮਨਵੀਰ ਵੀ ਫਿਕਸ ਨਹੀਂ ਆ, ਆਪਾਂ ਮਤਲਬ ਚੇਂਜ ਕਰ ਦਾਂਗੇ ਜੇ ਕਿਸੇ ਵੀ ਆਡੀਅੰਸ ਵਿੱਚੋਂ ਕਿਸੇ ਦਾ ਵੀ ਨਾਮ ਸਾਨੂੰ ਵਧੀਆ ਲੱਗੂਗਾ ਤੇ ਉਹੀ ਨਾਮ ਰੱਖਾਂਗੇ ਦੋਵਾਂ ਦਾ। ਤੇ ਹਾਂਜੀ, ਬੇਬੀ ਬੋਏ ਵਾਲੇ ਦੋ ਨਾਮ ਦੱਸਿਓ ਸਾਰੇ ਜਾਣੇ ਜ਼ਰੂਰ ਕਮੈਂਟ ਕਰਕੇ। ਤੇ ਚੰਗਾ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਆਪਣਾ ਖਿਆਲ ਰੱਖਿਓ।